ਮੰਤਰੀ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ ਅਤੇ ਕਿਉਂ ਵਾਪਸ ਲਿਆ, ਇਸ ਦੇ ਪਿੱਛੇ ਕੀ ਖੁਲਾਸਾ ਹੋ ਸਕਦਾ ਹੈ, ਕੀ ਸੱਚ ਆ ਤੇ ਜਿਸ ਨੂੰ ਲੈ ਕੇ ਹੁਣ ਮੰਤਰੀ ਅਨਮੋਲ ਗਗਨ ਮਾਨ ਨੂੰ ਯੂ ਟਰਨ ਲੈਣਾ ਪੈ ਗਿਆ। ਤੇ ਉੱਥੇ ਹੀ ਦੱਸ ਦਈਏ ਕਿ ਬਿਆਨ ਸਰਬਜੀਤ ਸਿੰਘ ਝਿੰਜਰ ਦੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਅਨਮੋਲ ਗਗਨ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਆਂ ਦੇ ਨਾਲ ਕੀਤੇ ਵਾਅਦੇ ਹਜੇ ਤੱਕ ਕੋਈ ਵੀ ਜਿਹੜਾ ਕਿ ਵਾਅਦਾ ਨਹੀਂ ਪੁਗਾਇਆ ਗਿਆ। ਐਮਐਸਪੀ ਨੂੰ ਲੈ ਕੇ ਵੀ ਵਾਅਦੇ ਕਿਸਾਨਾਂ ਦੇ ਨਾਲ ਕੀਤੇ ਸੀ ਤੇ ਉਹ ਵਾਅਦਾ ਅੱਜ ਤੱਕ ਜਿਹੜਾ ਕਿ ਨਹੀਂ ਪੂਰਾ ਆਇਆ, ਪਰੰਤੂ ਜਦੋਂ ਹੁਣ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਆਉਣਗੀਆਂ ਉਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਲ ਦੇਖਣ ਵਾਲਾ ਹੋਵੇਗਾ। ਤੇ ਹੁਣ ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਪਿੱਛੇ ਬਹੁਤ ਜਿਹੜਾ ਕਿ ਸੱਚ ਲੁਕਿਆ ਹੋਇਆ ਹੈ। ਅਸਤੀਫਾ ਕਿਉਂ ਦਿੱਤਾ ਗਿਆ ਤੇ ਫਿਰ ਉਹੀ ਅਸਤੀਫਾ ਕਿਉਂ ਵਾਪਸ ਲਿਆ ਗਿਆ, ਤੇ ਜਿਸ ਨੂੰ ਲੈ ਕੇ ਹੁਣ ਪ੍ਰਧਾਨ ਸਾਹਿਬ ਦੇ ਵੱਲੋਂ ਜਿਹੜਾ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਪਲਟਵਾਰ ਕੀਤਾ ਗਿਆ ਹੈ, ਅਨਮੋਲ ਗਗਨ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਨੇ। ਤੇ ਉੱਥੇ ਹੀ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦਾ ਵਾਸਤਾ ਹੁਣ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਪੰਜਾਬ ਪੂਰਨ ਤੌਰ ਤੇ ਆਮ ਆਦਮੀ ਪਾਰਟੀ ਜਿਹੜੀ ਕਿ ਉਸ ਨੂੰ ਉਜਾੜਨ ਤੇ ਲੱਗੀ ਹੋਈ ਹੈ। ਤੇ ਦੂਜੇ ਪਾਸੇ ਪਲਟਵਾਰ ਤੱਕ ਕੀਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੋਈ ਬੱਚਿਆਂ ਦੀ ਖੇਡ ਨਹੀਂ ਕਿ ਕਦੇ ਵਿਧਾਇਕ ਪਦ ਤੋਂ ਅਸਤੀਫਾ ਦੇ ਦੇਣਾ, ਕਦੇ ਵਾਪਸ ਲੈ ਲੈਣਾ। ਕੋਈ ਤਾਂ ਕਾਰਨ ਰਹੇ ਹੋਣਗੇ। ਐਵੇਂ ਕੋਈ ਅਸਤੀਫੇ ਦਿੰਦਾ ਨਹੀਂ, ਐਵੇਂ ਕੋਈ ਅਸਤੀਫੇ ਵਾਪਸ ਲੈਂਦਾ ਨਹੀਂ। ਦੋ ਕਾਰਨ ਜਿਹੜੇ ਲੋਕਾਂ ਦੇ ਜ਼ਬਾਨੀ ਨੇ। ਪਹਿਲਾ ਕਿ ਬੀਬਾ ਤੋਂ ਝੂਠ ਬੁਲਵਾਇਆ, ਜਿਨ੍ਹਾਂ ਨੂੰ ਉਹ ਪਾਪਾ ਵਰਗਾ ਕਹਿੰਦੇ ਸੀ, ਤੇ ਜਦੋਂ ਪਾਪਾ ਵਰਗਾ ਵੱਡੇ ਝੂਠ ਬੁਲਵਾ ਕੇ ਮੁੜ ਕੇ ਫਿਰ ਬੀਬਾ ਨੂੰ ਜਦੋਂ ਪਿੰਡਾਂ ਦੇ ਵਿੱਚ ਸਾਢੇ ਤਿੰਨ ਸਾਲ ਜਾਣਾ ਪੈਂਦਾ, ਲੋਕਾਂ 'ਚ ਮੂੰਹ ਦਿਖਾਉਣਾ ਪੈਂਦਾ, ਉੱਥੇ ਫਿਰ ਲਾਹਣਤਾਂ ਪੈਂਦੀਆਂ ਨੇ, ਚਾਹੇ ਉਹ ਔਰਤਾਂ ਦੇ, ਕਿਉਂਕਿ ਉਹ ਔਰਤ ਨੇ, ਇੱਕ ਔਰਤ ਹੋਣ ਦੇ ਨਾਤੇ ਕੋਈ ਔਰਤਾਂ ਨਾਲ ਕੀਤਾ ਹੋਇਆ ਵੱਡਾ ਵਾਅਦਾ, ਕਿਉਂਕਿ ਕਿਹਾ ਸੀ ਕਿ ਗਿਆਰਾਂ ਗਿਆਰਾਂ ਸੌ ਰੁਪਈਆ ਦੇਵਾਂਗੇ, ਉਹ ਪੂਰਾ ਨਹੀਂ ਹੋਇਆ। ਪੰਜ ਮਿੰਟ ਵਿੱਚ ਐਮਐਸਪੀ ਵਰਗਾ ਵੱਡਾ ਝੂਠ ਬੁਲਵਾ ਦੇਣਾ, ਕਿਉਂਕਿ ਉਹ ਇੱਕ ਕਲਾਕਾਰ ਸੀਗੇ ਤੇ ਕਲਾਕਾਰ ਦੀ ਰੀਚ ਵੱਧ ਹੁੰਦੀ ਆ, ਉਦੋਂ ਤੋਂ ਗੱਲ ਵੱਡੇ ਪੱਧਰ ਤੇ ਕਹਾਈ ਗਈ ਕਿ ਪੰਜ ਮਿੰਟ ਵਿੱਚ ਐਮਐਸਪੀ ਫਸਲਾਂ ਦੇ ਦੇਣਗੇ, ਕਿਉਂਕਿ ਹਾਲਾਂਕਿ ਬੀਬਾ ਨੂੰ ਤਾਂ ਇਹ ਗੱਲ ਦੀ ਏਬੀਸੀ ਵੀ ਨਹੀਂ ਪਤਾ ਹੋਣੀ ਕਿ ਐਮਐਸਪੀ ਕਿਵੇਂ ਦੇਈ ਜਾਂਦੀ ਹੈ ਤੇ ਕਿਵੇਂ ਇਹ ਸਾਰੀ ਪ੍ਰਕਿਰਿਆ ਪੂਰੀ ਹੁੰਦੀ ਆ। ਸੋ ਕਹਿਣ ਦਾ ਮਤਲਬ ਵੱਡੇ ਝੂਠ ਬੁਲਾ ਕੇ ਵਰਤ ਕੇ ਇੱਕ ਤਰ੍ਹਾਂ ਦਾ ਪੰਜਾਬ ਦੀ ਇੱਕ ਕਲਾਕਾਰ ਨੂੰ, ਲੜਕੀ ਨੂੰ ਵਰਤਿਆ ਗਿਆ ਦਿੱਲੀ ਵੱਲੋਂ, ਕੇਜਰੀਵਾਲ ਵੱਲੋਂ, ਭਗਵੰਤ ਮਾਨ ਵੱਲੋਂ। ਤੇ ਉਹਦਾ ਮੈਂ ਸਮਝਦਾ ਇੱਕ ਤਾਂ ਇਹ ਕਾਰਨ ਸੀ ਕਿ ਜਦੋਂ ਹੁਣ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ, ਲੋਕਾਂ ਦੇ ਵਿੱਚ ਰੋਸ ਖਾਸ ਕਰਕੇ ਔਰਤਾਂ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਤੀ ਵਧਦਾ ਜਾ ਰਿਹਾ।
ਦੂਜਾ ਕਾਰਨ ਇੱਕ ਹੋਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕੋਈ ਵੱਡੀ ਗੜਬੜ ਵੀ, ਕਿਉਂਕਿ ਘੱਟ ਤਾਂ ਬੀਬਾ ਜੀ ਵੀ ਨਹੀਂ, ਵੱਡੀ ਗੜਬੜ ਕਹਿੰਦੇ ਕਿ ਉਹਨਾਂ ਵੱਲੋਂ ਜਾਂ ਪਰਿਵਾਰ ਦੇ ਮੈਂਬਰਾਂ ਵੱਲੋਂ ਸੁਣਨ ਚ ਆ ਰਿਹਾ ਕਿ ਕੋਈ ਵੱਡੀ ਗੜਬੜ ਉੱਥੇ ਹਲਕੇ ਦੇ ਵਿੱਚ ਹੋਈ ਹੈ, ਜਿਹਦੇ ਤੇ ਸ਼ਾਇਦ ਅਸਤੀਫਾ ਦਿਆ ਨਹੀਂ ਗਿਆ, ਅਸਤੀਫਾ ਲਿਆ ਗਿਆ। ਪਰ ਸਾਰੀ ਦਾਲ ਹੀ ਕਾਲੀ ਆ, ਕਿਤੇ ਬੀਬਾ ਪਾਰਟੀ ਦੀ ਪੋਲ ਨਾ ਖੋਲ ਦੇ, ਪਾਰਟੀ ਕਹਿੰਦੀ ਅਸੀਂ ਤੇਰੀ ਪੋਲ ਖੋਲ ਦਾਂਗੇ। ਉਹ ਲੜਾਈ ਹੈ ਜਿਹੜੀ ਉਹ ਜਾਰੀ ਹੈ। ਤੇ ਮੈਂ ਤੁਹਾਨੂੰ ਇੱਕ ਧਿਆਨ ਵਿੱਚ ਲਿਆਉਣ ਲਿਆ ਦਿੰਦਾ ਪੰਜਾਬੀਆਂ ਦੇ ਕਿ ਇਹ ਇਕੱਲੀ ਇੱਕ ਬੀਬਾ ਦਾ ਰੌਲਾ ਨਹੀਂ, ਵੀਹ ਤੋਂ ਤੀਹ ਬੰਦੇ ਨੇ ਜਿਨ੍ਹਾਂ ਦਾ ਰੌਲਾ, ਜਿਨ੍ਹਾਂ ਦੀਆਂ ਅਦਲੀਆਂ ਬਦਲੀਆਂ, ਹਲਕਾ ਇੰਚਾਰਜ ਹੋਰ, ਮਤਲਬ ਕਿੰਨੇ ਜ਼ਿਲ੍ਹੇ। ਮੈਂ ਪਿਛਲੇ ਮਹੀਨੇ ਇੱਕ ਮਹੀਨਾ ਪਹਿਲਾਂ Video ਪਾਈ ਸੀ, ਦੱਸਿਆ ਸੀ ਕਿ ਇਕੱਲੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਛੇ ਨੇ ਜਿਨ੍ਹਾਂ ਦੇ ਤਖਤੇ ਪਲਟ ਹੋਣੇ ਨੇ ਐਮਐਲਏ ਦੇ, ਫਤਿਹਗੜ੍ਹ ਸਾਹਿਬ ਦੇ ਦੋ ਨੇ ਤੇ ਮੋਹਾਲੀ ਜ਼ਿਲ੍ਹੇ ਦੇ ਨੇ। ਇਸੇ ਤਰ੍ਹਾਂ ਵੱਡੀ ਲਿਸਟ ਹੈ ਪੂਰੀ ਪੰਜਾਬ ਦੀ। ਇਹਦਾ ਮਤਲਬ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇਹ ਗੱਲ ਸਮਝ ਚੁੱਕੀ ਆ ਕਿ ਵੱਡੇ ਪੱਧਰ ਤੇ ਪੰਜਾਬ ਵਿੱਚ ਹੋ ਰਹੀ ਲੁੱਟ, ਹੋ ਰਹੀ ਕਰਪਸ਼ਨ ਦੇ ਵਿੱਚ ਕਿਤੇ ਨਾ ਕਿਤੇ ਅੱਧ ਤੋਂ ਵੱਧ ਸਰਕਾਰ ਇਹਨਾਂ ਦੇ ਐਮਐਲਏ, ਵਿਧਾਇਕ ਜਾਂ ਮੰਤਰੀ ਨੇ ਉਹ ਸ਼ਾਮਲ ਨੇ। ਕਿੰਨਿਆਂ ਦਾ ਕੇਸ ਸਾਹਮਣੇ ਆ ਚੁੱਕੇ ਨੇ। ਇੱਥੇ ਤਾਂ ਇਹ ਹਾਲਾਤ ਨੇ ਕਿ ਮੰਤਰੀ ਫੜਿਆ ਜਾਂਦਾ ਤੇ ਉਹਦਾ ਗਵਾਹ ਮੁੱਖ ਮੰਤਰੀ ਹੁੰਦਾ ਕਿ ਹਾਂ ਮੇਰੇ ਕੋਲ ਮੰਨ ਕੇ ਗਿਆ ਕਿ ਮੈਂ ਕਰਪਸ਼ਨ ਕੀਤੀ ਹੈ, ਤੇ ਬਾਅਦ ਵਿੱਚ ਬਰੀ ਹੋ ਜਾਂਦਾ। ਕਹਿੰਦੇ ਸਬੂਤਾਂ ਦੀ ਘਾਟ, ਜਿਹਦਾ ਮੁੱਖ ਮੰਤਰੀ ਗਵਾਹ ਹੋਵੇ ਤੇ ਉਹ ਬੰਦਾ ਕੋਰਟ ਦੇ ਵਿੱਚੋਂ ਬਰੀ ਹੋ ਜਾਏ, ਕਹਿੰਦੇ ਸਬੂਤ ਨਹੀਂ ਮਿਲੇ, ਤਾਂ ਹਾਲਾਤ ਦੇਖੋ ਕੀ ਨੇ। ਅਸਲ 'ਚ ਮੈਂ ਸਿਰੇ ਦੀ ਗੱਲ ਕਰਨ ਲੱਗਿਆ, ਰੌਲਾ ਹਿੱਸਿਆਂ ਦਾ, ਇੱਥੇ ਹਿੱਸਿਆਂ ਦਾ ਰੌਲਾ, ਹੋਰ ਕੋਈ ਕਹਾਣੀ ਨਹੀਂ। ਕਿਉਂਕਿ ਪੰਜਾਬ ਵਾਲੀ ਟੀਮ ਕਹਿੰਦੀ ਹੈ ਸਾਨੂੰ ਹਿੱਸਾ ਵੱਧ ਚਾਹੀਦਾ, ਦਿੱਲੀ ਵਾਲੀ ਟੀਮ ਕਹਿੰਦੀ ਹੈ ਸਾਨੂੰ ਹਿੱਸਾ ਵੱਧ ਚਾਹੀਦਾ। ਉਸ ਰਾਮ ਰੌਲੇ ਦੀ ਲੜਾਈ ਆ, ਕੋਈ ਪੰਜਾਬ ਨੂੰ ਬਚਾਉਣ ਦੀ ਲੜਾਈ ਨਹੀਂ, ਕੋਈ ਐਮਐਲਏ ਮੰਤਰੀ ਪਦ ਬਚਾਉਣ ਦੀ ਲੜਾਈ ਨਹੀਂ, ਲੜਾਈ ਹਿੱਸਿਆਂ ਦੀ ਆ, ਪੰਜਾਬ ਬਚਾਉਣ ਦੀ ਨਹੀਂ। ਪੰਜਾਬੀ ਅੱਖਾਂ ਖੋਲੋ, ਇਹ ਲੜਾਈ ਪੰਜਾਬ ਨੂੰ ਉਜਾੜਨ ਦੀ ਆ ਕਿ ਕੌਣ ਕਿਵੇਂ ਵੱਧ ਪੰਜਾਬ ਨੂੰ ਲੁੱਟ ਸਕਦਾ ਤੇ ਕੌਣ ਕਿਹਨੂੰ ਕਿੰਨਾ ਹਿੱਸਾ ਦੇਵੇਗਾ। ਇਹ ਚਰਚਾਵਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਨੇ, ਇਹ ਗੱਲਾਂ ਆਪਾਂ ਨੂੰ ਲੋਕਾਂ ਸਾਹਮਣੇ ਰੱਖਣੀਆਂ ਪੈਣੀਆਂ ਨੇ। ਵੱਡੇ ਪੱਧਰ ਤੇ ਜਿਹੜੀਆਂ ਇਹ ਗੱਲਾਂ ਮੈਂ ਕਹਿ ਰਿਹਾ ਅੱਜ, ਇਹ ਗੱਲਾਂ ਨੂੰ ਆਉਣ ਵਾਲੇ ਸਾਹਮਣੇ 'ਚ ਹੋਰ ਖੋਲ ਕੇ ਸਾਹਮਣੇ ਵੀ ਲਿਆਵਾਂਗੇ। ਪਰ ਇੱਕ ਗੱਲ ਦਾ ਸਬੂਤ ਮੈਂ ਇੱਥੋਂ ਹੀ ਦੇ ਦੇਣਾ ਕਿ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਫੌਜਾ ਸਿੰਘ ਸਰਾਰੀ ਦੇ ਲੈਣ ਦੇਣ ਦੀ ਸਬੂਤ, ਆ ਸਿੰਗਲਾ, ਉਹਦੇ ਲੈਣ ਦੇਣ ਦੇ ਸਬੂਤ, ਜਲੰਧਰ ਵਾਲਾ ਐਮਐਲਏ, ਉਹਦੇ ਪੈਸੇ ਦੇ ਸਬੂਤ, ਕਿਉਂਕਿ ਇਹ ਰੌਲੇ ਉਦੋਂ ਪੈਂਦੇ ਨੇ ਜਦੋਂ ਉਹਨਾਂ ਦਾ ਹਿੱਸਿਆਂ ਦਾ ਰੌਲਾ ਪੈਂਦਾ। ਇਹ ਨਾ ਸਮਝੋ, ਇਹ ਉਹ ਕੰਮ ਕਰਦੇ ਨੇ ਵੀ ਇੱਕ ਕਾਂ ਟੰਗ ਕੇ ਬਾਕੀ ਸਾਰਿਆਂ ਨੂੰ ਸਾਫ਼ ਕਰ ਦਈਏ। ਸੋ ਇਸ ਲਈ ਥੋੜਿਆਂ ਦੀ ਬਲੀ ਦੇ ਕੇ ਵੱਡਿਆਂ ਨੂੰ ਲੁਕਾਉਣ ਦੀ ਪ੍ਰਕਿਰਿਆ ਵੀ ਚੱਲ ਰਹੀ ਆ ਬਹੁਤ ਵੱਡੀ। ਮੈਂ ਸਮਝਦਾ ਕਿ ਇਹ ਸ਼ਰਾਰਤੀ ਪਾਰਟੀ ਨਹੀਂ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਬੜੇ ਕ੍ਰਿਮੀਨਲ ਤਰੀਕੇ ਨਾਲ ਚੱਲ ਰਹੇ ਨੇ। ਪੰਜਾਬ ਨੂੰ ਬਰਬਾਦ ਕਰਨ ਦੀ ਵੱਡੀ ਜਿਹੜੀ ਉਹ ਪ੍ਰਕਿਰਿਆ ਸਾਢੇ ਤਿੰਨ ਤਿੰਨ ਸਾਲ ਤੋਂ ਚੱਲ ਰਹੀ ਆ। ਨੌਜਵਾਨ ਵੀਰੋ, ਇਹ ਬਦਲਾਅ ਕਿਹੋ ਜਿਹਾ ਬਦਲਾਅ ਆਪਾਂ ਲਿਆਂਦਾ ਕਿ ਪੰਜਾਬ ਦੀ ਇੰਨੀ ਲੁੱਟ ਸਾਢੇ ਤਿੰਨ ਸਾਲ ਦੇ ਵਿੱਚ ਕਰਵਾ ਦਿੱਤੀ ਹੈ। ਜੇ ਇਕੱਲੇ ਇਕੱਲੇ ਡਿਪਾਰਟਮੈਂਟ ਦੀ, ਇਕੱਲੇ ਇਕੱਲੇ ਟੈਂਡਰਾਂ ਦੀ ਜਦੋਂ ਪੋਲ ਖੋਲਾਂਗੇ ਨਾ ਹੁਣ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਮੈਂ ਸਮਝਦਾ ਕਿ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਣਗੀਆਂ, ਮੂੰਹ ਖੁੱਲੇ ਦੇ ਖੁੱਲੇ ਰਹਿ ਜਾਣੇ ਆ ਕਿ ਐਡਾ ਵੱਡਾ ਨੁਕਸਾਨ ਆਪਾਂ ਨੇ ਪੰਜਾਬ ਦਾ ਕਰ ਚੁੱਕੇ ਆ। ਜੇ ਨਾ ਲੜੇ, ਜੇ ਨਾ ਬੋਲੇ, ਜੇ ਨਾ ਇਹਨਾਂ ਦੇ ਚਿਹਰੇ ਨੰਗੇ ਕੀਤੇ, ਜੇ ਨਾ ਇਹਨਾਂ ਦੇ ਲੁੱਟਾਂ ਦੇ ਖਿਲਾਫ ਬੋਲੇ, ਤਾਂ ਹੋਰ ਲੁੱਟਣਗੇ। ਜਿਹੜੇ ਬੋਲਦੇ ਨੇ ਉਹਨਾਂ ਨੂੰ ਪਰਚੇ ਮਿਲਦੇ ਨੇ, ਉਹਨਾਂ ਨੂੰ ਧਮਕੀਆਂ ਮਿਲਦੀਆਂ, ਉਹਨਾਂ ਨੂੰ ਪ੍ਰਸ਼ਾਸਨ ਦੇ ਥਰੂ ਦੱਬਿਆ ਜਾਂਦਾ, ਡਰਾਇਆ ਜਾਂਦਾ, ਗੈਂਗਸਟਰਾਂ ਤੋਂ ਧਮਕੀਆਂ ਕਰਾਈ ਜਾਂਦੇ ਨੇ। ਹਰ ਪੱਖੋਂ ਉਹਨਾਂ ਬੰਦਿਆਂ ਨੂੰ ਮਾਰਨ ਤੱਕ ਦੀ ਜਿਹੜੀ ਆ, ਕਿਉਂਕਿ ਜਿਹੜੇ ਪੰਜਾਬ ਦੀ ਇਹ ਲੁੱਟ ਦੇ ਖਿਲਾਫ ਬੋਲਣਗੇ, ਜਿਹੜੇ ਪੰਜਾਬ ਲਈ ਬੋਲਣਗੇ, ਜਿਨ੍ਹਾਂ ਦੇ ਦਰਦ ਹੈ ਕਿ ਮੇਰੇ ਪੰਜਾਬ ਦਾ ਕੀ ਨਾਸ ਮਾਰ ਰਹੇ ਨੇ, ਉਹਨਾਂ ਬੰਦਿਆਂ ਨੂੰ ਗੋਲੀਆਂ ਹੀ ਮਿਲਣੀਆਂ। ਪਰ ਮੈਨੂੰ ਲੱਗਦਾ ਕਿ ਮਾਰੇ ਤੇ ਹਰੇਕ ਨੇ ਜਾਣਾ। ਆਪਾਂ ਨੂੰ ਇਹ ਲੁੱਟ ਦੇ ਖਿਲਾਫ ਬੋਲਣਾ ਚਾਹੀਦਾ, ਲੜਨਾ ਚਾਹੀਦਾ, ਖੜਨਾ ਚਾਹੀਦਾ, ਪੂਰਾ ਹਿੱਕ ਡਾਹ ਕੇ ਇਹਨਾਂ ਦਾ ਇਹ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਤੇ ਅੜਨਾ ਚਾਹੀਦਾ, ਕਿਉਂਕਿ ਮੇਰੇ ਪੰਜਾਬ, ਮੇਰੇ ਸੋਹਣੇ ਪੰਜਾਬ ਨੂੰ ਬਚਾਉਣ ਲਈ ਇੰਨਾ ਕੁ ਵੀ ਆਪਾਂ ਯੋਗਦਾਨ ਪਾ ਸਕੀਏ ਤਾਂ ਮੈਂ ਸਮਝਦਾ ਹਾਂ ਕਿ ਉਹ ਬਹੁਤ ਵੱਡੀ ਗੱਲ ਹੋਊਗੀ। ਸਾਰੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ, ਆਓ ਲੜੀਏ ਆਪਣੇ ਹੱਕਾਂ ਲਈ, ਆਉਣ ਵਾਲੀ ਨਸਲ ਤੇ ਫਸਲ ਲਈ, ਆਉਣ ਵਾਲੇ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀਆਂ ਪੀੜ੍ਹੀਆਂ ਲਈ ਤੇ ਪੰਜਾਬ ਦੀ ਹੋ ਰਹੀ ਲੁੱਟ ਦੇ ਖਿਲਾਫ। ਆਪਾਂ ਉਹ ਹਾਂ ਕਿ ਜਦੋਂ ਦਿੱਲੀ ਲੁੱਟ ਕੇ ਅਬਦਾਲੀ ਜਾਂਦਾ ਸੀ, ਆਪਾਂ ਇੱਥੇ ਉਹ ਲੁੱਟ ਦਾ ਵਿਰੋਧ ਕਰਦੇ ਸੀ, ਖੋਹ ਲੈਂਦੇ ਸੀ, ਤੇ ਅੱਜ ਸਾਨੂੰ ਕੋਈ ਲੁੱਟ ਕੇ ਲੈ ਕੇ ਜਾਈ ਜਾਂਦਾ ਤੇ ਆਪਾਂ ਯਾਰ ਬੋਲ ਤੱਕ ਨਹੀਂ ਰਹੇ, ਆਪਾਂ ਆਵਾਜ਼ ਤੱਕ ਨਹੀਂ ਚੱਕ ਰਹੇ, ਆਪਾਂ ਲੜ ਤੱਕ ਨਹੀਂ ਰਹੇ। ਆਪਾਂ ਕੀ ਕਰਾਂਗੇ? ਇਹ ਪੰਜਾਬੀਆਂ ਦਾ ਜਿਹੜਾ ਖੂਨ ਆ, ਉਹਨੂੰ ਉਬਾਲਾ ਮਾਰੋ ਤੇ ਇਹ ਲੁੱਟ ਦੇ ਖਿਲਾਫ ਬੋਲੋ। ਇਹ ਬਹੁਤ ਵੱਡਾ ਮਸਲਾ, ਕੋਈ ਅਸਤੀਫੇ ਦੇ ਤੇ ਲੈ ਦੇ ਕੋਈ ਛੋਟੀ ਗੱਲ ਨਹੀਂ। ਇਹਦੇ ਪਿੱਛੇ ਬਹੁਤ ਵੱਡੀ ਮੈਂ ਸਮਝਦਾ ਕਿ ਆਪਸੀ ਲੈਣ ਦੇਣ ਦੇ ਰੌਲੇ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਾਹਮਣੇ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਬਾਕੀ ਪਟਾਕੇ ਜਿਵੇਂ ਜਿਵੇਂ ਸਰਕਾਰ ਨੇੜੇ ਲੱਗੀ ਜਾਣੀ, ਉਵੇਂ ਉਵੇਂ ਪਟਾਕੇ ਵੱਡੇ ਪੱਧਰ ਤੇ ਪੈਣਗੇ ਤੇ ਸਾਰਾ ਕੁਝ ਅੱਜ ਇਹ ਡੇਢ ਸਾਲ ਸਰਕਾਰ ਦਾ ਰਹਿ ਗਿਆ, ਅੱਜ ਇਹ ਕਹੀਆਂ ਹੋਈਆਂ ਗੱਲਾਂ ਆਉਣ ਵਾਲੇ ਦੋ ਚਾਰ ਛੇ ਮਹੀਨੇ ਤੱਕ ਸਾਹਮਣੇ ਆਉਣਗੀਆਂ। ਤੇ ਮੈਂ ਨਹੀਂ, ਖੁਦ ਆਮ ਆਦਮੀ ਪਾਰਟੀ ਛੱਡ ਕੇ ਜਿਹੜੇ ਇਹਦੇ ਮੰਤਰੀ, ਵਿਧਾਇਕ, ਐਮਐਲਏ ਨੱਠਣਗੇ, ਉਹ ਬੋਲਣਗੇ, ਪਰ ਬੋਲਣਗੇ ਉਦੋਂ ਜਦੋਂ ਸਾਰਾ ਕੁਝ ਲੁੱਟ ਕੇ ਲੈ ਕੇ ਚਲੇ ਜਾਣਗੇ। ਜੇ ਬੋਲਣਾ ਤਾਂ ਅੱਜ ਬੋਲੋ, ਜੇ ਅੜਨਾ ਤਾਂ ਅੱਜ ਅੱਜ ਅੜੋ, ਜੇ ਖੜਨਾ ਤਾਂ ਅੱਜ ਖੜੋ ਪੰਜਾਬ ਲਈ। ਵਾਹਿਗੁਰੂ।